ਇਹ ਵੀਹ ਰੁਪਏ ਕਿਰਾਇਆ ਕਿੱਥੋਂ ਦਵਾਂਗੇ? ਦਸ ਦਸ ਦਿਨ ਮੁੜ ਕੇ ਜਾਈਦਾ। ਜੋਸ਼ੀ ਸਾਹਿਬ, ਤੁਹਾਨੂੰ ਪਤਾ ਇੱਥੇ ਕੀ ਲਈ ਕੀ ਹਾਲਾਤ ਆ ਅੰਮ੍ਰਿਤਸਰ ਦੇ।
ਜੀ ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ।
ਚੌਂਕਾਂ ਦੇ ਵਿੱਚ ਬੁਰੇ ਹਾਲ ਹੋਏ ਆ।
ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਦੇ ਆ ਕਰਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ।
ਸਾਰਿਆਂ ਨੂੰ ਮਿਲਦੀ ਮਹਾਰਾਜ।
ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਸਰਕਾਰਾਂ ਨੇ ਬੇੜਾ ਹੀ ਗਰਕ ਕਰਤਾ ਮਹਾਰਾਜ।
ਆ ਪਾਣੀ ਦੇਖੋ ਮਾੜਾ ਜਿਹਾ, ਇਹਦਾ ਪਾਣੀ ਹੁੰਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਲਓ ਦਰਿਆ ਦਾ।
ਹਾਂਜੀ
ਆ ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ ਲਓ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਮਤਲਬ ਕੀ ਪੀਓ ਕਿੰਨਾ ਵੇਚਣਾ ਭਾਈ ਆਪਣਾ ਫੈਜ਼ਪੁਰਾ ਆੜ ਫੈਜ਼ਪੁਰਾ ਫੈਜ਼ਪੁਰਾ ਫੈਜ਼ਪੁਰਾ।
ਮੈਂ ਅੱਜ ਮੈਂ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਆ ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ
ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ ਮੇਰਾ।
ਉਹ ਵੀ ਆਉਂਦੇ ਆ ਜੀ, ਉਹ ਵੀ ਆਉਂਦੇ ਭਾਈ, ਪੰਜ
ਪੰਜ ਹਜ਼ਾਰ ਰੁਪਇਆ ਤੇ।
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ, ਸਮਝੋ।
ਕਿਰਾਏ ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ। ਦਸ ਦਸ ਦਿਨ ਹੋ ਗਏ ਜੋ ਪੰਦਰਾਂ ਪੰਦਰਾਂ ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋਣੇ ਕਰਦੇ ਹਾਂ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ
ਹਾਂਜੀ,
ਦਿਹਾੜੀ ਕਿਉਂ ਨਹੀਂ ਮਿਲਦੀ?
ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਦਿਹਾੜੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ। ਮਹਾਰਾਜ ਕੋ ਸੋਚੋ ਗਰੀਬਾਂ ਦਾ।
ਅਬ ਐਕਚ ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ।
ਇਲਾਜ
ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਹੁਣ
ਹਾਂਜੀ।
ਹੈ ਨਹੀਂ ਕਿਸੇ ਦਾ ਵੀ,
ਕੋਈ ਨਹੀਂ ਆ ਜੀ।
ਭਾਈ ਹੁਣ ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ, ਸਕੀਮ ਲਾਈ
ਕਿਸੇ ਦਾ ਨਹੀਂ ਹੈਗਾ।
ਬਾਪ ਜੀ ਸਾਹਿਬ, ਬਹੁਤ ਬੁਰੇ ਹਾਲ ਆ, ਦੁਨੀਆ ਮਰਦੀ ਜਾਂਦੀ
ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਚਲੋ ਕਰਦੇ ਆਪਾਂ, ਕਰਦੇ ਆ ਰੌਲਾ।
ਇਲਾਜ ਕੋਲੋਂ ਮਹਾਰਾਜ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ ਵਿਕਦਾ ਇੱਥੇ, ਬਹੁਤ ਵਿਕਦਾ ਜੀ।
ਹੈ ਨਸ਼ਾ? ਨਸ਼ਾ ਘਰ ਘਰ ਵੇਚਣ ਲਾਤਾ।
ਭਾਈ ਜੋ ਸ਼ਰੇਆਮ ਵੇਚਦੇ ਪਏ ਭਾਈ, ਸ਼ਰੇਆਮ ਵੇਚਦੇ ਪਏ ਨਸ਼ਾ ਤੇ।
ਆਟਾ ਮਹਿੰਗਾ ਹੋ ਗਿਆ, ਨਸ਼ਾ
ਆਟਾ ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਜਿਹਨਾਂ ਲੋਕ ਇੱਥੇ
ਸਰਦਾਰ ਜੀ, ਮੈਂ ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਆ, ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ ਛੇ ਹਜ਼ਾਰ ਰੁਪਇਆ ਚਾਹੀਦਾ ਚਾਹੀਦਾ ਨਾ?
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ ਕਰਦੇ ਆ ਲੜਾਈ ਲੜਦੇ ਆ।
ਠੀਕ ਨਹੀਂ ਜਾਣ ਕੇ। ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ
ਦੇਖੋ, ਗੱਲ ਹੈ ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ ਤੇ ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ ਦੋ ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਹਾਂਜੀ,
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੈਨੂੰ ਅੱਜ
बादल क्या कहेंगे? बादल हजूर साहब में जो घटाए गए हैं मन।
ਚਲੋ ਵੀ, ਚਲੋ ਚਲੋ, ਗੱਡੀ ਵੱਲ, ਗੱਡੀ ਵੱਲ, ਗੱਡੀ ਵੱਲ। ਤੋਂ ਪੰਜਾਬ ਬਚਾਓ ਯਾਤਰਾ ਦੇ ਪੰਜਵੇਂ ਦਿਨ ਸੁਖਬੀਰ ਸਿੰਘ ਬਾਦਲ ਹਰਾ ਵੱਲੋਂ ਅੱਜ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਦਾ ਦੁੱਖ ਤਕਲੀਫਾਂ ਜਿਹੜੀ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਮੰਤਵ ਇਹੀ ਹੈ ਪੰਜਾਬ ਬਚਾਓ ਯਾਤਰਾ ਦਾ ਕਿ ਪੰਜਾਬ ਦੇ ਹਰ ਵਰਗ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ।
ਸ਼ੁਰੂ ਉਹ ਵੀ ਇਹਨਾਂ ਨੇ ਕੱਟ ਤੇ ਆ ਗਿਆਰਾਂ ਕਿਲੋ ਕਿਸੇ ਨੂੰ ਮਿਲਦੀ ਕਣਕ, ਕਿਸੇ ਨੂੰ ਪੰਦਰਾਂ ਮਿਲਦੀ ਆ, ਕਿਸੇ ਦਾ ਅੰਗੂਠਾ ਨਹੀਂ ਲੱਗਦਾ।
ਹਾਂ ਹਾਂ
ਜਦੋਂ ਇਹਨਾਂ ਨੇ ਕਿਹਾ ਵੀ ਮੇਨ ਤੁਹਾਡਾ ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ, ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ, ਤੇ ਆਧਾਰ ਕਾਰਡ ਤੇ ਕਿਉਂ ਨਹੀਂ ਸਾਰਿਆਂ ਜੀਆਂ ਦੀ ਕਣਕ ਮਿਲਣੀ ਚਾਹੀਦੀ?
ਦਾਲਾਂ ਤਾਂ ਬੰਦ ਹੀ ਕੀਤੀ ਹੈ
ਇਹ ਗਰੀਬ ਪੈਨਸ਼ਨ ਵੀ ਕੱਟੀਆਂ।
ਇਹਨਾਂ ਨੇ, ਪੈਨਸ਼ਨ ਵੀ ਕੱਟਤੀ ਮੈਂ ਸੁਣਿਆ।